ਆਇਓ ਜੀ, ਅੱਗੇ ਚੱਲਦੇ ਹਾਂ। ਅੱਗੇ ਭਾਈ ਕਹਿੰਦੇ ਇੱਕ aashram ਵੀ ਹੈਗਾ ਤੇ ਮੰਦਿਰ ਵੀ ਹੈਗਾ ਉੱਥੇ, ਅੱਗੇ ਜਾ ਕੇ ਦਰਸ਼ਨ ਕਰਕੇ ਆਉਂਦੇ ਆ। ਤੇ ਮੌਸਮ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਕਲੀਅਰ ਹੋਇਆ ਪਿਆ ਇਸ ਟਾਈਮ। ਹਲਕੀ ਹਲਕੀ ਬਿਲਕੁਲ ਬਰੀਕ ਬਰੀਕ ਬੂੰਦਾਬਾਂਦੀ ਹੋ ਰਹੀ ਆ, ਕਿਣਮਿਣ ਕਿਣਮਿਣ, ਬਿਲਕੁਲ ਬਰੀਕ ਹੀ ਆ, ਵਿੱਚ ਵਿੱਚ ਹੁੰਦੀ ਆ, ਵਿੱਚ ਵਿੱਚ ਬੰਦ ਹੁੰਦੀ ਆ। ਤੇ ਇੱਧਰ ਨੂੰ ਅਸੀਂ ਅੱਗੇ ਜਾ ਰਹੇ ਹਾਂ ਜੀ ਤੇ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਮੰਦਿਰ। ਇੱਧਰਲੇ ਪਾਸੇ ਤਾਂ ਸਾਰੀ ਮਾਰਕੀਟ ਵਗੈਰਾ ਲੱਗੀ ਹੋਈ ਆ Ganga ਨਦੀ ਦੇ ਨਾਲ ਨਾਲ। ਇੱਧਰ ਉੱਪਰ ਹੈਗਾ ਗੀਤਾ ਭਵਨ। ਰਸਤੇ ਦੇਖੋ, ਉਹ ਅੱਗੇ ਰਾਹ ਜਾਂਦਾ। ਇਹ ਗੈਸਟ ਹਾਊਸ ਲੱਗਦਾ ਵਾ। Ganga ਨਦੀ 'ਚ ਬਹੁਤ ਜ਼ਿਆਦਾ ਪਾਣੀ ਵਧਿਆ ਹੋਇਆ ਬਾਈ। ਇੱਧਰ ਲਿਖਿਆ ਹੋਇਆ ਜੀ ਪੂਰਾ ਵੈਲੀ ਆਫ ਫਲਾਵਰਸ ਦਾ। ਇੱਧਰਲੇ ਪਾਸੇ ਤੁਸੀਂ ਰਸਤਾ ਚੈੱਕ ਕਰ ਸਕਦੇ, ਕਿੰਨਾ ਬਰੀਕ ਰਸਤਾ, ਬਹੁਤ ਵਧੀਆ ਆਨੰਦ ਆ ਰਿਹਾ ਇਸ ਰਸਤੇ 'ਚ ਜਾ ਕੇ, ਵਧੀਆ ਲੱਗ ਰਿਹਾ। ਸਾਹਮਣੇ ਦੀ ਪਹਾੜ ਦਿਖ ਰਿਹਾ ਵਾ। ਇੱਧਰਲੇ ਪਾਸੇ ਜਿਹੜੀ ਆ ਮਾਰਕੀਟ ਵਗੈਰਾ ਲੱਗੀ ਹੋਈ ਆ, ਚਾਹ ਚੂਹ ਦੀਆਂ ਰੇਹੜੀਆਂ ਲੱਗੀਆਂ ਵਾ, ਨਾਲ ਨਾਲ ਬੈਠਣ ਵਾਸਤੇ ਜਿਹੜੇ ਆ ਇੱਧਰ ਬੈਂਚ ਵੀ ਲੱਗੇ ਹੋਏ ਆ। ਤੇ ਦੇਖੋ ਬਹਿਣ ਵਾਸਤੇ ਵੀ ਸੁਵਿਧਾ ਦਿੱਤੀ ਹੋਈ ਆ। ਗਲੀ ਦਾ ਇੱਕ ਪਤਲੀ ਜਿਹੀ ਆ, ਬਹੁਤੀ ਜ਼ਿਆਦਾ ਚੌੜੀ ਨਹੀਂ ਹੈਗੀ, ਪਰ ਪੇੜ ਪੂੜ ਵੀ ਵਿੱਚ ਲੱਗੇ ਤੇ ਵਧੀਆ ਲੱਗ ਰਿਹਾ, ਇੰਜੋਏ ਹੋ ਰਿਹਾ, ਆਨੰਦ ਹੀ ਆ ਰਿਹਾ ਇੱਥੇ। ਇਹ ਬਿਲਕੁਲ Ganga ਨਦੀ ਦੇ ਨਾਲ ਨਾਲ ਹੀ ਜਾਣ ਡਈ ਆ ਸੜਕ, ਗਲੀ ਜਿਹੜੀ ਆ। ਆਹ ਦੇਖੋ ਥੋੜ੍ਹੀ ਥੋੜ੍ਹੀ ਦੂਰ ਤੇ ਹੀ ਚਾਹ ਵਾਲੇ ਜਿਹੜੇ ਲੱਗੇ ਹੋਏ ਆ। ਇੱਧਰੋਂ ਤੁਸੀਂ ਦੇਖ ਸਕਦੇ ਸਾਹਮਣੇ Ganga ਨਦੀ ਜਿਹੜੀ ਆ। ਆਹ ਦੇਖੋ, ਉਧਰ ਸ਼ਿਵ ਜੀ ਭਗਵਾਨ ਜੀ ਦੀ ਮੂਰਤੀ ਲੱਗੀ ਹੋਈ ਆ Ganga ਨਦੀ ਦੇ ਵਿੱਚ ਹੀ। ਆਇਓ ਅੱਗੇ ਚੱਲਦੇ ਆ, ਦੇਖਦੇ ਆ ਅੱਗੇ ਜਾ ਕੇ ਕਿਹੜਾ ਮੰਦਿਰ ਆਉਂਦਾ ਤੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਦੇਖੋ ਦਰਖਤ ਦਰੁਖਤ ਦੇਖੋ ਕਿੰਨੇ ਵਧੀਆ ਲੱਗੇ ਨਾਲ ਨਾਲ, ਬਹੁਤ ਵਧੀਆ ਲੱਗਿਆ ਹੋਇਆ। ਬ੍ਰਜ ਮੰਦਿਰ ਹੈਗਾ ਜੀ ਇਹ ਵੀ। ਆਇਓ ਚੱਲਦੇ ਹਾਂ ਅੱਗੇ। ਕਾਫੀ ਸਾਰੇ ਮੰਦਿਰ ਆ ਇੱਥੇ ਜਿਹੜੇ ਨਾ, Rishikesh ਦੇ ਵਿੱਚ ਬਹੁਤ ਮੰਦਿਰ ਆ।
ਇੱਧਰਲੇ ਪਾਸੇ ਵੀ ਇੱਕ ਮੰਦਿਰ ਹੈਗਾ ਬਾਈ। ਓਹੋ ਹੋ, ਉੱਧਰ ਤੁਸੀਂ ਦੇਖ ਸਕਦੇ ਉੱਪਰ ਕਿੰਨੀ ਵਧੀਆ ਮੂਰਤੀ ਬਣੀ ਹੋਈ ਆ। ਸਟਰਕਚਰ ਦੇਖੋ ਕਿੰਨਾ ਵਧੀਆ ਬਣਾਇਆ, ਪੂਰਾ ਪੱਥਰ ਦਾ ਬਣਾਇਆ ਘੜ ਕੇ, ਬਹੁਤ ਜ਼ਿਆਦਾ ਵਧੀਆ। ਥੱਲੇ Ganga ਨਦੀ ਚੱਲਦੀ ਪਈ ਆ। ਇੱਕ ਆਹ ਦੇਖੋ ਇੱਧਰ ਵੀ ਸਟੈਚੂ ਬਣਿਆ ਹੋਇਆ ਵਾ। ਉੱਪਰ ਤਾਂ ਬਹੁਤ ਜ਼ਿਆਦਾ ਵਧੀਆ ਬਣੀ ਹੈ ਬਾਈ। ਆ ਇੱਧਰ ਆ parmarth Niketan, ਇੱਥੇ ਕਹਿੰਦੇ ਸੀ ਭਾਈ ਜਾਣਾ ਵਾ parmarth Niketan ਦੇ ਵਿੱਚ aashram. ਕਿੱਧਰ ਗਏ? ਆਹੀ ਆ ਭਾਈ parmarth Niketan ਵਾਲੇ ਆਇਆ। ਕਾਫੀ ਸੋਹਣਾ ਬਣਿਆ ਹੋਇਆ ਅੰਦਰੋਂ ਆਹੀ। ਗੇਟ ਹੀ ਬੜੇ ਬਣਾਏ ਅੰਦਰ ਤਾਂ, ਬਹੁਤ ਜ਼ਿਆਦਾ ਗੇਟ ਬਣਾਏ ਵਾ। ਇੱਧਰਲੇ ਪਾਸੇ ਦੇਖੋ ਜਿਹੜਾ ਕਲੌਕ ਟਾਵਰ ਵੀ ਬਣਿਆ ਹੋਇਆ ਸਾਹਮਣੇ ਉੱਪਰ ਇੱਧਰਲੇ ਪਾਸੇ। ਆਹ ਦੇਖੋ ਇੱਧਰਲੇ ਪਾਸੇ ਵੀ ਜਿਹੜਾ ਬਿਲਡਿੰਗ ਜੀ ਬਣੀ ਕਿੰਨੀ ਵਧੀਆ ਬਣਾਈ ਵਾ। ਆਇਓ ਅੰਦਰ ਚੱਲਦੇ ਹਾਂ ਜੀ parmarth Niketan ਦੇ, ਤੁਹਾਨੂੰ ਦਰਸ਼ਨ ਕਰਾ ਕੇ ਲਿਆਉਂਦੇ ਆ। ਚਲਿਏ।
ਕੈਸਾ ਨਜ਼ਾਰਾ!
ਬਹੁਤ ਵਧੀਆ ਭਾਈ, ਬਹੁਤ ਵਧੀਆ। ਆਇਓ ਜੀ ਅੰਦਰ ਚੱਲਦੇ। ਦੇਖੋ
ਪਾਣੀ ਉਹ ਮੂਹਰੇ ਬੰਦ ਕਰਤਾ, ਉਹ ਤੋਂ ਅੱਗੇ ਜਾਣ ਦਿੰਦੇ ਨਹੀਂ ਕੋਲ। ਪਾਣੀ
ਪਾਣੀ ਵੱਧ ਗਿਆ ਨਾ ਤਾਂ ਕਰਕੇ। ਓਹੋ ਹੋ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਭਾਈ, ਪਿੱਛੇ ਪਹਾੜ ਤੇ ਇਧਰੋਂ ਦੀ ਐਂਟਰੀ, ਕਿਆ ਬਾਤ ਹੈ। ਬਹੁਤ ਸੋਹਣਾ ਵਿਊ ਆ ਰਿਹਾ। ਧੁੱਪ ਵੀ ਹਲਕੀ ਹਲਕੀ ਨਿਕਲਣੀ ਸ਼ੁਰੂ ਹੋ ਗਈ ਹੁਣ ਤਾਂ।
Beautiful place of Rishikesh.
ਹਾਂਜੀ,
Beautiful place of Rishikesh, ਦੇਵਲੋਕ ਭੂਮੀ।
ਦੇਖੋ ਆਹ ਦੇਖੋ ਗੇਟ ਕਿੰਨਾ ਸ਼ਾਨਦਾਰ ਬਣਾਇਆ ਇੱਥੇ। ਇੱਥੇ ਵੀ ਮੰਦਿਰ ਹੈਗਾ ਬਣਿਆ ਹੋਇਆ ਇੱਕ, ਗੇਟ ਹੀ ਬਹੁਤ ਸਾਰੇ ਬਣੇ ਵਾ। ਇੱਧਰ ਬਾਗ ਬਗੀਚੇ ਜਿਹੇ ਬਣਾਏ ਵਾ, ਫੁੱਲ ਫੁੱਲ ਬੜੇ ਲਾਏ ਵਾ। ਇੱਧਰ ਦੇਖੋ ਆਹ ਲਿਖਿਆ ਹੋਇਆ ਸਾਰਾ।
ਇਹਦਾ ਮਤਲਬ ਕੰਮ ਨਹੀਂ ਕਰਨਾ ਚਾਹੀਦਾ, ਕੰਮ ਕਰਨ ਤੋਂ ਬਾਅਦ ਬਿਮਾਰੀਆਂ
ਇੱਧਰੋਂ ਸਟਾਰਟ ਹੁੰਦਾ ਜਨਮ, ਉਸ ਤੋਂ ਬਾਅਦ ਜੀ ਸਿੱਖਿਆ ਦਾ ਲੱਗਾ ਹੋਇਆ ਵਾ, ਫਿਰ ਵਿਵਾਹ ਹੈਗਾ ਆ, ਫਿਰ ਕਾਰਿਆ ਆ, ਉਸ ਤੋਂ ਬਾਅਦ ਬਿਮਾਰੀ ਆ, ਆਹ ਮ੍ਰਿਤੂ ਦਾ ਆ, ਤੇ ਫਿਰ ਆ ਸ਼ਮਸ਼ਾਨ ਆ ਲਾਸਟ।
ਕੰਮਾਂ ਕਾਰਾਂ ਰੁੱਝ ਜਾਂਦਾ ਆ, ਫਿਰ
ਇਹ ਸਰਕਲ ਬਣਾਇਆ ਹੋਇਆ ਜੀ, ਲਾਈਫ ਸਰਕਲ ਆ, ਲਾਈਫ ਸਰਕਲ ਦਿਖਾਇਆ ਹੈ।
ਆਇਓ ਅੰਦਰ ਚੱਲਦੇ ਹਾਂ ਜੀ। ਆਹ ਬਣਿਆ ਹੋਇਆ ਜੀ aashram. ਗੇਟ ਬੜੇ ਬਣਾਏ ਆ ਇੱਥੇ। ਆਹ ਦੇਖੋ, ਇੱਥੇ ਵੀ ਗੇਟ ਬਣਿਆ, ਇੱਧਰ ਵੀ ਗੇਟ ਬਣਿਆ, ਬਹੁਤ ਸਾਰੇ ਗੇਟ ਬਣੇ ਆ ਤੇ ਮੰਦਿਰ ਵੀ ਬਹੁਤ ਸਾਰੇ ਬਣੇ ਹੋਏ ਆ ਇੱਥੇ। ਇੱਧਰਲੇ ਅੰਦਰਲੇ ਪਾਸੇ ਵੀ ਦੇਖੋ ਇੱਕ ਆ ਮੰਦਿਰ ਬਣਿਆ ਹੋਇਆ, ਇੱਕ ਮੰਦਿਰ ਇੱਧਰ ਵੀ ਬਣਿਆ ਹੋਇਆ। ਇੱਧਰਲੇ ਪਾਸੇ ਵੀ ਆ ਸ਼ਾਇਦ ਕੈਲਾਸ਼ ਪਰਬਤ ਬਣਿਆ, ਪਤਾ ਨਹੀਂ ਕਿਹੜਾ ਹੈਗਾ ਵਾ, ਪਰ ਲਿਖਿਆ ਨਹੀਂ ਹੈਗਾ ਇੱਥੇ। ਰਸਤਾ ਤਾਂ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਵਾ ਬਾਈ, ਸਾਰੇ ਪਾਸੇ ਵਧੀਆ ਹੀ ਆ, ਬਹੁਤ ਵਧੀਆ ਬਣਾਇਆ ਹੋਇਆ ਵਾ। aashram ਆ ਤੇ ਬਹੁਤ ਵਧੀਆ ਬਣਾਇਆ ਹੋਇਆ, ਨੇਚਰ ਦੇ ਨਾਲ ਜੁੜਿਆ ਹੋਇਆ ਵਾ। ਬਹੁਤ ਬਾਗ ਬਗੀਚੇ ਵੀ ਬਹੁਤ ਆ। ਇੱਧਰਲੇ ਪਾਸੇ ਰਾਹ ਆ ਇੱਕ, ਇੱਧਰੋਂ ਜਾਣਾ ਅੰਦਰ।
ਆ ਇੱਥੇ ਫਿਲਮ ਸ਼ੂਟ ਹੋਈ ਅਮਿਤਾਭ ਬੱਚਨ ਨਾਲ।
ਅੱਛਾ ਅੱਛਾ, ਇੱਥੇ ਆਏ ਜੀ Amitabh Bachchan.
Yoga ਕਲਾਸਾਂ ਵੀ ਲੱਗਦੀਆਂ।
Yoga day, every day, every day yoga day ਹੈ।
ਬਿਨਾਂ ਲਸਣ ਤੇ ਪਿਆਜ਼ ਤੋਂ ਹੁੰਦਾ ਨਾ ਭੋਜਨ।
ਅੱਛਾ ਅੱਛਾ,
ਆਹ ਭੋਜਨ ਆਲੇ ਇੱਧਰ ਉੱਪਰ ਆ ਉਦਾਂ ਵਿੱਚ ਪਿਆਜ਼ ਤੇ ਲਸਣ ਨਹੀਂ ਪਾਉਂਦੇ ਹੈਗੇ।
ਠੀਕ ਹੈ। ਅੱਛਾ ਅੱਛਾ
ਦੇਖੋ ਕਿੰਨਾ ਵਧੀਆ।
ਅੱਛਾ, ਠੀਕ ਹੈ। ਇੱਧਰਲੇ ਪਾਸੇ ਭੋਜਨਾਲਿਆ ਵੀ ਹੈਗਾ ਜੀ, ਇੱਧਰ ਅੰਦਰ ਭੋਜਨਾਲਿਆ ਵੀ ਬਣਿਆ ਹੋਇਆ ਵਾ। ਦੇਖੋ ਬਹੁਤ ਸਾਰੀਆਂ ਮੂਰਤੀਆਂ ਲੱਗੀਆਂ ਹੋਈਆਂ।
ਦਰਖਤ ਨਹੀਂ ਹੱਥ ਪਾਈ ਪਈ ਆ।
ਹਾਂ, ਬਹੁਤ ਵੱਡਾ ਦਰਖਤ ਬਣਿਆ ਦੇਖੋ, ਉੱਪਰ ਪੂਰਾ ਫੈਲਿਆ ਹੋਇਆ ਹੈਗਾ, ਇੱਕੋ ਹੀ ਆ ਪਰ ਸਾਰੇ ਪਾਸੇ ਫੈਲਿਆ ਹੋਇਆ ਵਾ।
ਅੱਗੇ ਘਰ ਆ, ਅੱਗੇ ਘਰ ਆ ਕਹਿੰਦੇ।
ਅੱਛਾ, ਅੱਗੇ ਘਰ ਆ, ਓਕੇ। ਦੇਖੋ ਕਿੰਨੀਆਂ ਜ਼ਿਆਦੀਆਂ ਮੂਰਤੀਆਂ ਲੱਗੀਆਂ ਹੋਈਆਂ ਬਾਈ, ਸਾਰੀਆਂ ਅਲੱਗ-ਅਲੱਗ ਹੀ ਆ। ਇੱਧਰਲੇ ਪਾਸੇ ਆ ਜੀ ਮੰਦਿਰ। ਦਰਖਤ ਦੇਖੋ ਕਾਫੀ ਪੁਰਾਣਾ ਲੱਗਦਾ, ਜੜ੍ਹਾਂ ਜਿਹੀਆਂ ਲਮਕਦੀਆਂ ਪਈਆਂ ਚ। ਤੇ ਲਿਖਿਆ ਵੀ ਆ ਵੀ ਧਿਆਨ ਰੱਖੇ, ਵਿਸ਼ੇਸ਼ ਧਿਆਨ ਰੱਖੇ ਇਸ ਦਰਖਤ ਦਾ। ਆਹ ਦੇਖੋ ਥੱਲੇ ਬੰਨਿਆ ਬੰਨਿਆ ਵੀ ਹੋਇਆ ਵਾ, ਬਹੁਤ ਪੁਰਾਣਾ ਦਰਖਤ ਲੱਗਦਾ ਵਾ। ਉਹ ਭਾਈ ਸਾਹਿਬ ਆਹ ਦੇਖੋ ਇੱਧਰਲੇ ਪਾਸੇ ਮੰਦਿਰ ਆ ਜੀ।
ਜੈ ਸ਼੍ਰੀ ਗਣੇਸ਼ ਜੀ ਮਹਾਰਾਜ।
ਇੱਧਰ ਵੀ ਇੱਕ ਮੰਦਿਰ ਹੈਗਾ ਅੱਗੇ। ਓਹ, ਮੂਰਤੀ ਦੇਖੋ ਇੱਧਰਲੇ ਪਾਸੇ ਕਿੰਨੀ ਵੱਡੀ ਮੂਰਤੀ ਬਣਾਈ ਆ ਹਨੂੰਮਾਨ ਜੀ ਦੀ। ਦੇਖੋ ਕਿਆ ਬਾਤ ਹੈ, ਬਹੁਤ ਹੀ ਜ਼ਿਆਦਾ ਵੱਡੀ ਮੂਰਤੀ, ਕਿੰਨੀ ਸੋਹਣੀ ਆ। ਇਹਦਾ ਮੇਰਾ ਅਚਾਨਕ ਹੀ ਧਿਆਨ ਪੈ ਗਿਆ ਭਾਈ ਮੂਰਤੀ ਤੇ। ਦੇਖੋ ਚੈੱਕ ਕਰੋ, ਕਿਆ ਬਾਤ ਹੈ। ਦੇਖਦੇ ਪਏ ਕਿਆ ਸਪੈਸ਼ਲ ਲੁੱਕ ਆ ਰਹੀ ਹੈ ਭਾਈ, ਬਹੁਤ ਵੱਡੀ ਆ। ਇੱਧਰ ਵੀ ਮੰਦਿਰ ਹੈਗਾ ਇੱਕ ਭਾਈ। ਇੱਥੇ ਚੱਪਲਾਂ ਉਤਾਰ ਕੇ ਜਾਣਾ ਪੈਂਦਾ। ਓਹ ਹੋ ਹੋ, ਇੱਥੇ ਪਾਣੀ ਚੈੱਕ ਕਰੋ ਭਾਈ ਸਾਹਿਬ, Ganga ਨਦੀ ਦਾ ਪਾਣੀ ਚੈੱਕ ਕਰੋ ਕਿੰਨਾ ਜ਼ਿਆਦਾ।
ਆਹ ਭੋਲੇ ਸ਼ੰਕਰ, ਹਰ ਹਰ ਮਹਾਦੇਵ।
ਦੇਖੋ ਥੱਲੇ ਦੇਖੋ, ਇੱਥੇ ਤੱਕ ਪੂਰਾ ਭਰਿਆ ਹੋਇਆ ਵਾ। ਕਿਸੇ ਟਾਈਮ ਤੇ ਪੂਰਾ ਖਾਲੀ ਹੁੰਦਾ ਸੀ ਇੱਥੋਂ। ਦੇਖੋ ਚੈੱਕ ਕਰੋ, ਬਹੁਤ ਜ਼ਿਆਦਾ ਪਾਣੀ ਆ ਭਾਈ ਇਸ ਟਾਈਮ Ganga ਨਦੀ 'ਚ। ਬਰਸਾਤ ਹਲਕੀ ਹਲਕੀ ਫੇਰ ਹੋਣੀ ਸ਼ੁਰੂ ਹੋ ਗਈ ਆ। ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਭਾਈ ਪਾਣੀ ਕਿੰਨੀ ਤੇਜ਼ੀ ਨਾਲ ਆ ਰਿਹਾ ਵਾ। ਲਓ ਜੀ, ਇੱਥੇ ਘੁੰਮਣ ਆਏ ਸੀਗੇ ਆਪਾਂ ਤੇ ਇੱਥੇ ਫੇਰ ਤੋਂ ਬਾਰਿਸ਼ ਹੋਣੀ ਸ਼ੁਰੂ ਹੋ ਗਈ ਹੈ ਭਾਈ। ਰੁਕ ਗਏ ਹੁਣ, ਇੱਥੇ ਖੜੇ ਆ। ਆਹ ਤਾਂ ਬੰਦੇ ਇੱਧਰ ਬੈਠ ਗਏ ਆ ਥੋੜ੍ਹਾ ਜਿਹਾ। ਬਾਰਿਸ਼ ਬਹੁਤ ਤੇਜ਼ ਹੋਣ ਲੱਗ ਪਈ ਹੈ, ਕੱਪੜੇ ਗਿੱਲੇ ਹੋ ਗਏ ਆ। ਛਤਰੀ ਵੀ ਨਹੀਂ ਲੈ ਗਏ ਆਪਾਂ। ਦੇਖੋ ਇਸ ਟਾਈਮ ਥੋੜ੍ਹੀ ਜਿਹੀ ਹਲਕੀ ਜਿਹੀ ਜਿਹੜੀ ਆ ਧੁੱਪ ਨਿਕਲ ਆਈ ਆ। ਆਪਾਂ ਵਾਪਸ ਜਿਹੜਾ ਝੂਲੇ ਤੇ ਆ ਗਏ ਆ ਤੇ ਦੇਖੋ ਕਿੰਨਾ ਜ਼ਿਆਦਾ ਚਮਕਦਾ ਪਿਆ ਭਾਈ, ਕਿੰਨਾ ਸੋਹਣਾ ਲੱਗਦਾ ਪਿਆ। ਇਸ ਟਾਈਮ ਥੋੜ੍ਹੀ ਜਿਹੀ ਚੜ੍ਹਾਈ ਆ, ਚੜ੍ਹਾਈ ਚੜ੍ਹਦੇ ਪਏ ਆਪਾਂ, ਵਾਪਸ ਜਾ ਰਹੇ ਆ। ਓ ਭਾਈ ਸਾਹਿਬ ਕਿਆ ਬਾਤ ਹੈ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ, ਕਿਉਂਕਿ ਹਲਕੀ ਜਿਹੀ ਜਿਹੜੀ ਆ ਥੋੜ੍ਹੀ ਜਿਹੀ ਧੁੱਪ ਨਿਕਲੀ ਆ ਤੇ ਥੋੜ੍ਹੀ ਜਿਹੀ ਧੁੱਪ ਦੇ ਵਿੱਚ ਦੇਖੋ ਤੇ ਕਿੰਨਾ ਜ਼ਿਆਦਾ ਸੋਹਣਾ ਲੱਗਣ ਲੱਗ ਪਿਆ ਭਾਈ। ਉਧਰਲੇ ਪਾਸੇ ਦਾ ਬੱਦਲ ਹੀ ਬੱਦਲ ਆ ਬਹੁਤ ਜ਼ਿਆਦੇ। ਉਹ ਪਿਛਲੇ ਪਾਸੇ ਨਾ ਇੱਕ ਪਹਾੜ ਵੀ ਆ ਉੱਚਾ ਸਾਰਾ ਬਹੁਤ ਜ਼ਿਆਦਾ ਉਹਦੇ, ਕਿਆ ਬਾਤ ਹੈ। ਉਧਰ ਦੇਖੋ ਕਿੰਨਾ ਉੱਚਾ ਪਹਾੜ ਆ। ਉੱਪਰ ਆ ਤਾਰਾਂ ਤੇ ਹੀ ਪੂਰੀਆਂ ਤਾਰਾਂ ਤੇ ਹੀ ਲਟਕਿਆ ਹੋਇਆ ਵਾ ਭਾਈ ਪੂਰਾ ਪੁਲ ਜਿਹੜਾ ਵਾ। ਚੈੱਕ ਕਰੋ, ਬਰਸਾਤ ਫੇਰ ਹੋਣ ਲੱਗ ਪਈ। ਹੁਣੇ ਤੁਹਾਨੂੰ ਦਿਖਾਇਆ ਵਾ ਵੀ ਧੁੱਪ ਨਿਕਲੀ ਆ ਤੇ ਮੀਂਹ ਫੇਰ ਪੈਣਾ ਸ਼ੁਰੂ ਹੋ ਗਿਆ ਵਾ ਥੋੜ੍ਹਾ ਥੋੜ੍ਹਾ। ਬੱਦਲ ਤੁਸੀਂ ਦੇਖ ਸਕਦੇ ਤੇ ਕਿੱਦਾਂ ਘੁਲਿਆ ਹੋਇਆ ਵਾ। ਲਾਈਟਾਂ ਲੂਈਟਾਂ ਵੀ ਆ ਦੇਖੋ ਇੱਧਰ ਪ੍ਰੋਪਰ ਲੱਗੀਆਂ ਹੋਈਆਂ ਵਾ ਪੁਲ ਦੇ ਉੱਪਰ। ਓਹੋ, ਬਹੁਤ ਜ਼ਿਆਦਾ ਸੋਹਣਾ ਵਿਊ ਆਉਂਦਾ ਵਾ ਇੱਥੋਂ, ਬਹੁਤ ਜ਼ਿਆਦਾ ਸੋਹਣਾ। ਆ ਲਓ ਜੀ, ਦੁਕਾਨ ਲੱਗੀ ਹੋਈ ਇੱਥੇ ਦੇਖੋ, ਡਮਰੂ ਡੁਮਰੂ ਵੀ ਹੈਗੇ ਆ। ਵੱਜਦਾ ਬਾਈ, ਵੱਜਦਾ ਤਾਂ ਹੈਗਾ, ਵੱਜਦਾ। ਇੱਧਰ ਵੀ ਦੇਖੋ ਕਾਫੀ ਸਾਰਾ ਸਮਾਨ ਲੱਗਿਆ ਹੋਇਆ। Rishikesh ਦੇ ਸਟਿੱਕਰ ਵੀ ਲੱਗੇ ਆ। ਇੱਧਰ ਰੁਦਰਾਕਸ਼ ਦੀ ਮਾਲਾ
ਆਪਣੀ ਜਨਤਾ ਤੇ ਕਮਰਿਆਂ 'ਚ ਬੈਠੀ ਦੀ ਜ਼ਿਆਦਾ ਲੈ ਘੁੰਮ ਫਿਰ ਲੈ।
ਆ। ਭਾਈ ਜੂਸ ਲੈ ਰਹੇ ਆ।
ਕੱਚੀ ਦਾ ਤਾਂ ਮਜ਼ਾ ਆਉਂਦਾ,
कच्ची नहीं है, बर्फ ना भाई, बर्फ ना हल्की डाल लो।
ਮਿੱਠੀ ਹੋਣੀ ਆ। ਮਾੜਾ ਜਿਹਾ ਬਾਹਰ ਬਸ ਰਹਿਣ ਦਿੰਦੇ ਉਹਨਾਂ ਨੇ ਹੋਰ ਨਾਰਮਲ।
और भी है नहीं, इतना ही बचा है।
ਮੌਸਮ ਠੰਡਾ ਹੀ ਹੈ ਨਾ,
ਭਾਈ ਕਹਿੰਦਾ ਇੰਨੇ ਬਚਿਆ ਵਾ ਇੰਨਾ ਵਾ।
ਠੰਡਾ ਹੀ ਆ ਮੌਸਮ, ਲੋੜ ਹੀ ਨਹੀਂ ਯਾਰ, ਪਤਾ ਵੀ ਹੈ ਨਾ, ਬਾਹਰੋਂ ठंडे में जरूरत ही नहीं पड़ती है। और नारियल पानी इधर कोई पींदा भी है कि उधर रखे?
हाँ हाँ हाँ, अभी 80 का है भैया,
नारियल मल पीते हैं? कितने का देते हैं एक नारियल? 80 का? ये तो पंजाब वाला ही रेट है यार।
अभी 100 रुपये बिक रहा।
पूरा गिलास निकल जाता है इसमें।
हाँ हाँ,
अच्छा, ਸਾਡੇ ਵਾਲ ਤਾਂ ਅੱਧਾ ਵੀ ਰਹਿ ਜਾਂਦਾ ਹੈ।
पंजाब में तुम्हारा 80 का है,
Mix juice
80 का देते, 80 का।
अभी 100 रुपये बिक रहा।
ਨਹੀਂ ਨਹੀਂ, 70 80 ਦਾ ਦਿੰਦੇ ਭਰਾਵਾ, ਮੈਂ ਕੱਲ ਪਰਸੋਂ ਪੁੱਛਿਆ।
हाँ वही रेट है हर जगह।
ਹਾਂ, ਨੂਰ ਮਹਿਲ।
100 रुपये बेच रहे थे ना, अभी कम हुआ है ना, फिर बढ़ता रहता है, जैसे बढ़ता रहता है।
अच्छा, गोवा में तो सस्ता है, उधर जिधर से आता है उधर से 20 20 30 रुपए का है।
40 गोवा हो गया, दमन हो गया,
हाँ, 40 का पूरा गिलास निकल जाता।
ਕੇਰਲ में सस्ता है।
केरल में वहाँ भी 40-50 है भैया, सस्ता क्या है?
केरल में सस्ता है,
जो चीज़ जहाँ हो रहा है वही 50-40 रुपये है, तो क्या सस्ता क्या है?
सही बात है।
बताओ, वहाँ से आके यहाँ ट्रांसफर होके आ रहा है 80 रुपये कोई।
ਕਈ ਬੰਦੇ ਗਲਾਸ ਚ ਪਵਾ ਕੇ ਪੂਰਾ ਚੈੱਕ ਕਰਦੇ ਆ ਵੀ ਪੂਰਾ ਨਿਕਲਦਾ ਵੀ ਕਿ ਨਹੀਂ ਨਿਕਲਦਾ। ਭਰਾਵਾ ਇੱਕ ਸਹੀ ਗੱਲ ਹੈ, ਨਿਕਲਿਆ ਅੱਧਾ ਗਲਾਸ ਨਿਕਲਿਆ ਵਾਲਾ। ਆਹੋ, ਪੈਸੇ ਵੀ ਪੂਰੇ ਹੈ।
ਇਹਦਾ ਫੈਂਟੀ ਜਾਂਦਾ, ਇਹ ਕੀ ਚੱਕਰ ਆ? ਇਤਨਾ ਕਿਉਂ ਘੁਮਾ ਰਹੇ ਹੋ?
ਉਹ ਵਿੱਚ ਪਾਇਆ ਨਹੀਂ, थोड़ा सा नमक डाला, थोड़ा मीठा डाला।
ਕਿੰਨੀ ਦੇਰ ਤੱਕ ਘੁਮਾਈ ਜਾਂਦਾ?
जूस फिलहाल तो Rishikesh में जूस पी रहे हैं, उसके बाद कुछ नहीं पता अभी यात्रा करो स्टार्ट कर देंगे।
ਜੂਸ ਲੈ ਰਹੇ ਆ ਭਾਜੀ, ਸਪੈਸ਼ਲ ਮਿਕਸ ਜੂਸ। ਲਓ ਜੀ, thank you ਜੀ। ਹਲੋ ਜੀ,
खुले वापस आया। आप तो कहाँ से बोनी कर रहे हो?
ਖੱਟਾ ਮਿੱਠਾ ਜਿਹਾ ਮੌਸਮੀ ਦਾ। ਕੀ ਕੀ ਪਾਇਆ ਵਿੱਚ? क्या क्या डाला है? क्या क्या डाला है?
मौसमी डाला है, पाइनएप्पल, उसके बाद शक्कर थोड़ा बुरा
पाइनएप्पल, थोड़ा सा बूरा,
मौसमी, पाइनएप्पल।
और हल्का काला नमक।
थोड़ा शक्कर, थोड़ा बूरा और गिलास में डाल के दिया।
अच्छा अच्छा, ठीक है, सही है, टेस्टी है।
गूगल पे आप कुछ कहना चाहते?
ਬਾਰਿਸ਼ ਫੇਰ ਤੋਂ ਤੇਜ਼ ਹੋ ਗਈ ਭਾਈ, ਬਾਰਿਸ਼ ਫੇਰ ਤੋਂ ਪੈਣ ਲੱਗ ਪਈ ਆ। ਚੈੱਕ ਕਰੋ ਮਾਹੌਲ, ਚੈੱਕ ਕਰੋ, ਬਾਰਿਸ਼ ਦੁਬਾਰਾ ਹੋਣ ਲੱਗ ਪਈ ਹੈ। ਇੱਧਰ ਆਪਾਂ ਜੂਸ ਪੀ ਰਹੇ ਹਾਂ, ਭਾਈ ਜੂਸ ਪਿਲਾ ਰਿਹਾ ਜੂਸ।
बारिश खत्म होगा तभी यात्रा करेंगे।
ਹੇਮਕੁੰਟ ਵਾਲੇ।
नीलकंठ पे चालू है।
ਨਹੀਂ, ਹੇਮਕੁੰਟ ਸਾਹਿਬ ਗੁਰਦੁਆਰਾ ਹੇਮਕੁੰਟ ਸਾਹਿਬ।